ਰਾਗੁ ਕੇਦਾਰਾ ਬਾਣੀ ਕਬੀਰ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਸਤਤਿ ਨਿੰਦਾ ਦੋਊ ਬਿਬਰਜਿਤ, ਤਜੋ ਮਾਨ ਅਭਿਮਾਨਾ। ਲੋਹਾ ਕੰਚਨ ਸਮ ਕਰ ਜਾਨੋ, ਤੇ ਮੂਰਤਿ ਭਗਵਾਨਾ। ਤੇਰਾ ਜਨ ਏਕ ਆਧਿ ਕੋਈ, ਕਾਮ ਕ੍ਰੋਧ ਲੋਭ ਮੋਹ ਬਿਬਰਜਿਤ, ਹਰਿ ਪਦ ਚੀਨੇ ਸੋਈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਚਉਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਤੀਰਥ ਬਰਤ ਨੇਮ ਸੁਚ ਸੰਜਮ, ਸਦਾ ਰਹੇ ਨਹਿ ਕਾਮਾ। ਤ੍ਰਿਸ਼ਨਾ ਅਰ ਮਾਇਆ ਭਰਮ ਚੂਕਾ, ਚਿਤਵਤ ਆਤਮ ਰਾਮਾ। ਜਹ ਮੰਦਰ ਦੀਪਕ ਪ੍ਰਗਾਸਿਆ, ਅੰਧਕਾਰ ਨਹਿ ਤਹ ਨਾਸਾ। ਨਿਰਭਉ ਪੂਰ ਰਹੇ ਭਰਮ ਭਾਗਾ, ਕਹੈ ਕਬੀਰ ਜਨ ਦਾਸਾ। ਕਿਨਹੀ ਵਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਗ ਸੁਪਾਰੀ। ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰਿ ਕੇ ਨਾਮ ਕੇ ਬਿਆਪਾਰੀ, ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਬਿਉਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੇ ਰਤਨ ਜਵਾਹਰ ਮਾਨਿਕ, ਆਪੇ ਹੈ ਪਾਸਾਰੀ। ਆਪੇ ਦਹਿ ਦਿਸ ਆਪ ਚਲਾਵੇ, ਨਿਹਚਲ ਹੈ ਬਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਡਾ, ਗਿਆਨ ਗੋਨ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਬਹੀ ਖੇਪ ਹਮਾਰੀ। ਰੀ ਕਲਵਾਰ ਗਵਾਰ ਮੂੜ ਮਤ ਉਲਟੋ ਪਵਨ ਫਿਰਾਓ। ਮਨ ਮਤਵਾਰ ਮੇਰਸਰ ਭਾਠੀ ਅੰਮ੍ਰਿਤ ਧਾਰ ਚੁਆਓ। ਬੋਲੋ ਭਈਆ ਰਾਮ ਕੀ ਦੁਹਾਈ, ਪੀਵੋ ਸੰਤ ਸਦਾ ਮਤ ਦੁਰਲਭ ਸਹਿਜੇ ਪਿਆਸ ਬੁਝਾਈ। ਰਹਾਉ। ਭੈ ਭਿਚ ਭਾਉ ਭਾਏ ਕੋਊ ਬੂਝੇ, ਹਰਿ ਰਸ ਪਾਵੇ ਭਾਈ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ ਭਾਵੇ ਤਿਸੇ ਪਿਆਈ। ਨਗਰੀ ਏਕੈ ਨੌ ਦਰਵਾਜੇ ਧਾਵਤ ਬਰਜ ਰਹਾਈ। ਤ੍ਰਿਕੁਟੀ ਛੂਟੇ ਦਸਵਾਂ ਦਰ ਖੁੱਲੇ ਤਾਂ ਮਨ ਖੀਵਾ ਭਾਈ। ਅਭੈ ਪਦ ਪੂਰ ਤਾਪ ਤਹ ਨਾਸੇ ਕਹਿ ਕਬੀਰ ਵਿਚਾਰੀ। ਉਲਟ ਚਲੰਤੇ ਇਹੋ ਮਦ ਪਾਇਆ ਜੈਸੇ ਖੋਂਦ ਖੁਮਾਰੀ। ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ ਗਤ ਨਹੀਂ ਏਕੇ ਜਾਨੀ। ਫੂਟੀ ਆਖੇ ਕਛੂ ਨ ਸੂਝੇ ਬੂਡ ਮੂਏ ਬਿਨ ਪਾਨੀ।
ਚਲਤ ਕਤ ਟੇਢੇ ਟੇਢੇ ਟੇਢੇ। ਅਸਤ ਚਰਮ ਬਿਸ਼ਟ ਕੇ ਮੁੰਦੇ, ਦੁਰਗੰਧ ਹੀ ਕੇ ਬੇਢੇ। ਰਹਾਉ। ਰਾਮ ਨ ਜਪੋ ਕਵਣ ਭਰਮ ਭੂਲੇ, ਤੁਮ ਤੇ ਕਾਲ ਨ ਦੂਰੇ। ਅਨਿਕ ਜਤਨ ਕਰ ਇਹੋ ਧਨ ਰਾਖੋ, ਰਹੇ ਅਵਸਥਾ ਪੂਰੇ। ਆਪਣ ਕੀਆ ਕਛੂ ਨ ਹੋਵੇ, ਕਿਆ ਕੋ ਕਰੇ ਪ੍ਰਾਨੀ। ਜਾ ਤਿਸ ਭਾਵੇ ਸਤਿਗੁਰ ਭੇਟੇ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਇਆਨੇ। ਕਹੋ ਕਬੀਰ ਜੈ ਰਾਮ ਨ ਚੇਤਿਓ, ਬੂਢੇ ਬਹੁਤ ਸਿਆਨੇ। ਟੇਢੀ ਪਾਗ ਟੇਢੇ ਚੱਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨ ਕਛੂਏ, ਮੇਰੋ ਕਾਮ ਦੀਵਾਨ। ਰਾਮ ਬਿਸਾਰਿਓ ਹੈ ਅਭਿਮਾਨ, ਕਨਿਕ ਕਾਮਨੀ ਮਹਾ ਸੁੰਦਰੀ, ਭੇਖ ਭੇਖ ਸਚ ਮਾਨ। ਰਹਾਉ। ਲਾਲਚ ਝੂਠ ਬਿਕਾਰ ਮਹਾ ਮਦ, ਇਹ ਬਿਧ ਔਦ ਬਿਹਾਨ। ਕਹੈ ਕਬੀਰ ਅੰਤ ਕੀ ਬੇਰ ਆਏ, ਲਾਗੋ ਕਾਲ ਨਿਦਾਨ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ। ਇਤਨਕ ਖਟੀਆ ਗਠੀਆ ਮਟੀਆ, ਸੰਗ ਨ ਕਛ ਲੈ ਜਾਏ। ਰਹਾਉ। ਦੇਹਰੀ ਬੈਠੀ ਮੇਹਰੀ ਰੋਵੇ, ਦੁਆਰੇ ਲਉ ਸੰਗ ਮਾਏ। ਮਰਹਟ ਲਗ ਸਭ ਲੋਗ ਕੁਟੰਬ ਮਿਲ, ਹੰਸ ਅਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਨ, ਬਹੁਰ ਨ ਦੇਖੇ ਆਏ। ਕਹਿਤ ਕਬੀਰ ਰਾਮ ਕੀ ਨ ਸਿਮਰੋ, ਜਨਮ ਅਕਾਰਥ ਜਾਏ। ਕਹਿਤ ਕਬੀਰ ਰਾਮ ਕੀ ਨ ਸਿਮਰੋ, ਜਨਮ ਅਕਾਰਥ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।